ਹਾਂਜੀ, ਸਤਿ ਸ਼੍ਰੀ ਅਕਾਲ ਜੀ, Riyasat News ਤੇ ਤੁਹਾਡਾ ਸਵਾਗਤ ਹੈ। ਮੈਂ ਨੂਰ ਵਰਜੋਤ ਹਾਂ ਤੁਹਾਡੇ ਨਾਲ। ਸੋ ਲੈ ਕੇ ਹਾਜ਼ਰ ਹਾਂ ਜੀ ਲੋਕ ਸਭਾ ਦੋ ਹਜ਼ਾਰ ਚੌਵੀ ਛੇਵੇਂ ਪੜਾਅ ਦਾ ਇਹ ਮਤਦਾਨ। ਸੋ ਅੱਜ ਵੋਟਾਂ ਪਈਆਂ ਨੇ ਜੀ ਅਠਵੰਜਾ ਸੀਟਾਂ ਤੇ, ਛੇ ਰਾਜ ਤੇ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਵਿੱਚ VOTING ਹੋਈ ਹੈ। ਛੇਵੇਂ ਪੜਾਅ ਦੀਆਂ ਹੈਗੀਆਂ, ਇੱਕ ਰਹਿ ਗਿਆ ਪੜਾਅ ਜੋ ਕਿ Punjab ਦੇ ਵਿੱਚ ਜਦੋਂ ਵੋਟਾਂ ਪੈਣੀਆਂ ਨੇ, ਸੱਤ ਪੜਾਵਾਂ ਦੇ ਵਿੱਚ ਇਲੈਕਸ਼ਨ ਇਸ ਵਾਰ ਹੋਣੇ ਸੀਗੇ ਔਰ ਇੱਕ ਜੂਨ ਨੂੰ Punjab 'ਚ ਹੋਣੀ ਹੈ। ਤਾਂ ਅੱਜ ਕਿੰਨੀ ਕੁ ਵੋਟ ਭੁਗਤੀ ਹੈ? ਦਿੱਲੀ, ਹਰਿਆਣਾ, ਪੱਛਮ ਬੰਗਾਲ, ਬਿਹਾਰ, ਹੋਰ ਬਹੁਤ ਸਾਰੀਆਂ ਥਾਵਾਂ ਤੇ ਜਿਹੜੇ ਰਾਜ ਨੇਗੇ ਤਾਂ ਉੱਥੇ ਇਹ VOTING ਅੱਜ ਹੋਈ ਹੈਗੀ। ਤਾਂ ਕਿੰਨਾ ਕੁ ਜ਼ਿਆਦਾ ਲੋਕਾਂ ਨੂੰ ਇੰਟਰਸਟ ਸੀਗਾ ਅੱਜ, ਤਾਂ ਉਹ ਜ਼ਰੂਰ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ। ਬਹੁਤ ਸਾਰੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਜਿੱਥੇ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਆਪਣੇ ਪਰਿਵਾਰ ਨਾਲ ਵੋਟਾਂ ਪਾਉਣ ਗਏ ਔਰ ਉੱਥੇ ਕਹਿ ਲਈਏ ਤਾਂ ਹਰਿਆਣਾ ਦੇ ਸੀਐਮ ਨਾਇਬ ਸੈਣੀ ਵੀ ਉੱਥੇ ਬੂਥ ਤੇ ਇਲੈਕਸ਼ਨ ਤੇ ਵੋਟਾਂ ਪਾ ਰਹੇ ਸਨ। ਤਾਂ ਉੱਥੇ ਜੇ ਗੱਲ ਕੀਤੀ ਜਾਵੇ ਤਾਂ ਮਨੋਹਰ ਲਾਲ ਖੱਟੜ ਸਾਬਕਾ ਸੀਐਮ ਹਰਿਆਣਾ ਦੇ, ਤਾਂ ਉਹਨਾਂ ਨੇ ਵੀ ਵੋਟ ਪਾਈ। ਸਾਰੇ ਮੋਸਟਲੀ ਲੀਡਰਾਂ ਨੇ ਅੱਜ ਵੋਟ ਪਾਈ ਔਰ ਤਸਵੀਰਾਂ ਸਾਰੀਆਂ ਸਾਹਮਣੇ ਆ ਚੁੱਕੀਆਂ ਨੇ। ਪਰ ਇਹ ਸਵਾਲ ਹੁੰਦਾ ਕਿ ਜਨਤਾ ਨੇ ਵੋਟ ਕਿੰਨੀ ਕੁ ਪਾਈ ਹੈ, ਕਿੰਨੇ ਕੁ ਪਰਸੈਂਟ ਜਿਹੜਾ ਮਤਦਾਨ ਹੋਇਆ, ਲੋਕਾਂ ਦਾ ਇੰਟਰਸਟ ਕੀ ਕਹਿੰਦਾ। ਤਾਂ ਤਾਜ਼ਾ ਅੰਕੜੇ ਦੋਸਤੋ ਪੰਜ ਵਜੇ ਤੱਕ ਦੇ ਸਾਹਮਣੇ ਆ ਚੁੱਕੇ ਨੇ। ਜੇ ਅਠਵੰਜਾ ਸੀਟਾਂ ਦੀ ਜੇ ਗੱਲ ਕਰੀ, ਅਠਵੰਜਾ ਤੇ ਵੋਟਾਂ ਹੋਈਆਂ ਨੇ, ਤਾਂ ਅੰਕੜੇ ਜਾਣ ਕੇ ਬੇਹੱਦ ਹੀ ਹੈਰਾਨ ਹੋਵੋਗੇ ਕਿ ਅਠਵੰਜਾ ਸੀਟਾਂ ਤੇ ਸਤਵੰਜਾ ਪੁਆਇੰਟ ਸੱਤ ਪਰਸੈਂਟ ਹੀ ਵੋਟ ਭੁਗਤੀ ਹੈ। ਇਹ ਪੰਜ ਵਜੇ ਤੱਕ ਦਾ ਅੰਕੜਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਪਰ ਜੇ ਅੱਗੇ ਛੇ ਵਜੇ ਤੱਕ ਦੀ ਪੂਰੀ ਰਿਪੋਰਟ ਆਉਂਦੀ ਹੈ ਤਾਂ ਤਕਰੀਬਨ ਘੰਟੇ ਦੇ ਨਾਲ ਕੋਈ ਬਹੁਤਾ ਫਰਕ ਤਾਂ ਨਹੀਂ ਪੈਣ ਲੱਗਿਆ ਹੈਗਾ, ਤਾਂ ਤਕਰੀਬਨ ਕਹਿ ਲਓ ਸੱਠ ਕੁ ਪਰਸੈਂਟ ਵੋਟ ਭੁਗਤ ਸਕਦੀ ਹੈਗੀ। ਤਾਂ ਇਹ ਇੰਟਰਸਟ ਲੋਕਾਂ ਦਾ ਕੀ ਹੈ ਕਿ ਜਿਸ ਤਰ੍ਹਾਂ ਮੌਸਮ ਲਗਾਤਾਰ ਇੰਨੀ ਗਰਮੀ ਦੇ ਵਿੱਚ ਜਿਹੜੇ ਇਲੈਕਸ਼ਨ ਆਏ ਨੇ, ਤਾਂ ਲੋਕ ਕਈ ਜਿਹੜੇ ਨੇ ਕਤਰਾਉਂਦੇ ਨੇ ਕਿ ਉਹ ਬਿਮਾਰ ਨਾ ਹੋ ਜਾਣ, ਉਹ ਪੋਲਿੰਗ ਬੂਥਾਂ ਤੇ ਨਾ ਜਾਣ ਤੇ ਕੋਈ ਵੀ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ, ਤਾਂ ਕਿਤੇ ਨਾ ਕਿਤੇ ਲੋਕਾਂ ਦਾ ਇੰਟਰਸਟ ਇੱਥੇ ਘੱਟ ਗਿਆ। ਔਰ ਦੂਜੀ ਗੱਲ ਇਹ ਕਿ ਬਹੁਤ ਸਾਰੇ ਲੋਕ ਆਪਣੇ ਏਰੀਏ ਨੂੰ ਛੱਡ ਕੇ ਕਿਸੇ ਹੋਰ ਏਰੀਆ ਦੇ ਵਿੱਚ ਰਹਿੰਦੇ ਨੇ, ਜਿਵੇਂ ਜੌਬ ਪਰਪਸ ਵਾਸਤੇ ਕਈ ਲੋਕ ਹੋਰ ਪਾਸੇ ਰਹਿੰਦੇ ਨੇ, ਤਾਂ ਉਹ ਵੀ ਕਈ ਕਾਰਨਾਂ ਕਰਕੇ ਵੋਟ ਨਹੀਂ ਪਾ ਪਾਉਂਦੇ ਹੈਗੇ। ਤਾਂ ਇਹਦੇ ਵਿੱਚ ਫੈਕਟਰ ਕਿਤੇ ਨਾ ਕਿਤੇ ਇਹ ਵੀ ਮੰਨਿਆ ਜਾਂਦਾ, ਕਿਤੇ ਨਾ ਕਿਤੇ ਪਬਲਿਕ ਇੰਟਰਸਟ ਦੀ ਵੀ ਜੇ ਗੱਲ ਕੀਤੀ ਜਾਵੇ ਤਾਂ ਪਬਲਿਕ ਦਾ ਕਿਤੇ ਨਾ ਕਿਤੇ ਇੰਟਰਸਟ ਵੀ ਘੱਟ ਹੋਇਆ, ਕਿਉਂਕਿ ਲੋਕਾਂ ਕੋਲੇ ਆਪਸ਼ਨਸ ਨਹੀਂ ਬਚੀਆਂ ਹੈਗੀਆਂ। ਲੋਕ ਕਿਤੇ ਭਰੋਸਾ ਕਰਨ, ਕਿਉਂਕਿ ਜਿਹੜੀ ਸਰਕਾਰ ਆਉਂਦੀ ਹੈ ਲੋਕਾਂ ਨੂੰ ਵਾਅਦੇ ਕਰਦੀ ਹੈ ਔਰ ਵੋਟਾਂ ਪਵਾ ਕੇ ਉਸ ਤੋਂ ਬਾਅਦ ਕੋਈ ਵੀ ਕੰਮ ਨਹੀਂ ਹੁੰਦਾ। ਲੋਕ ਅਕਸਰ ਇਸ ਗੱਲ ਨੂੰ ਲੈ ਕੇ ਵਿਰੋਧ ਜਤਾਉਂਦੇ ਨੇ ਤੇ ਹੁਣ ਜਤਾ ਵੀ ਰਹੇ ਨੇ। ਜਿਸ ਤਰ੍ਹਾਂ ਲੋਕ ਕੰਪੇਨਿੰਗ ਕਰ ਰਹੇ, ਅਸੀਂ Punjab ਦੇ ਵਿੱਚ ਗੱਲ ਕਰ ਰਹੇ ਹਾਂ, ਲਗਾਤਾਰ ਬਹੁਤ ਸਾਰੇ ਲੀਡਰਾਂ ਦਾ ਵਿਰੋਧ ਹੋ ਰਿਹਾ ਜਦੋਂ ਕੰਪੇਨਿੰਗ ਕਰਨ ਆਉਂਦੇ ਨੇ ਉਮੀਦਵਾਰ, ਤਾਂ ਲੋਕ ਕਿਤੇ ਨਾ ਕਿਤੇ ਗੁੱਸਾ ਜ਼ਾਹਿਰ ਕਰਦੇ ਨੇ, ਤਾਂ ਇਹ ਇੰਟਰਸਟ ਵੀ ਕਿਤੇ ਨਾ ਕਿਤੇ ਘੱਟ ਰਿਹਾ। ਤਾਂ ਹੁਣ ਡਿਟੇਲਸ ਵਾਈਜ਼ ਸਾਰੀਆਂ ਸੀਟਾਂ ਦੀ ਗੱਲਬਾਤ ਕਰਾਂਗੇ ਕਿ ਕਿੰਨੀਆਂ ਸੀਟਾਂ ਤੇ ਜਿਹੜੀ ਆ ਕਿੰਨੀ ਕਿੰਨੀ ਕੁ ਪਰਸੈਂਟੇਜ ਵੋਟ ਪਈ ਹੈ, ਸਭ ਤੋਂ ਵੱਧ ਕਿੱਥੇ ਪਈ ਹੈ, ਔਰ ਪੂਰਾ ਤੁਹਾਡੇ ਨਾਲ ਦਿਨ ਦਾ ਅੰਕੜਾ ਸ਼ੇਅਰ ਕਰਾਂਗੇ। ਤੇ ਤੁਸੀਂ ਸਾਡੇ ਨਾਲ ਜੁੜੇ ਰਹੋ ਐਂਡ ਤੱਕ ਔਰ ਇਹ ਸਮਝੋ ਪੂਰੀ ਅੱਜ ਦੀ ਰਿਪੋਰਟ ਨੂੰ। ਅਠਵੰਜਾ ਸੀਟਾਂ ਤੇ ਵੋਟਾਂ ਪਈਆਂ ਨੇ ਜੀ ਅੱਜ ਦਿੱਲੀ ਦੀਆਂ ਸੱਤ ਅਤੇ ਹਰਿਆਣਾ ਦੀਆਂ ਜਿਹੜੀਆਂ ਦਸ ਸੀਟਾਂ ਸਮੇਤ ਉੱਤਰ ਪ੍ਰਦੇਸ਼ ਦੀਆਂ ਚੌਦਾਂ ਨੇ, ਬਿਹਾਰ ਦੀਆਂ ਅੱਠ ਸੀਟਾਂ ਨੇ, ਪੱਛਮੀ ਬੰਗਾਲ ਦੀਆਂ ਅੱਠ ਨੇ, ਝਾਰਖੰਡ ਦੀਆਂ ਚਾਰ ਨੇ, ਉੜੀਸਾ ਦੀਆਂ ਛੇ ਸੀਟਾਂ ਨੇ ਔਰ ਇਸ ਦੇ ਨਾਲ ਹੀ ਜੰਮੂ ਕਸ਼ਮੀਰ ਦੀ ਅਨੰਤਨਾਗ ਰਾਜੌਰੀ ਸੀਟ ਦੇ ਲਈ ਵੀ ਕਿਸੇ ਪੜਾਅ 'ਚ VOTING ਹੋ ਰਹੀ ਹੈ। ਔਰ ਦੱਸ ਦਈਏ ਕਿ ਹੋਈ ਹੈ VOTING ਅੱਜ। ਤਾਂ ਇਸ ਤੋਂ ਇਲਾਵਾ ਛੇਵੇਂ ਪੜਾਅ ਦੀ VOTING ਤੋਂ ਬਾਅਦ ਫਿਰ ਅਗਲੀ ਵੀ ਆਉਣੀ ਹੈ। ਤਾਂ ਉਸ ਤੋਂ ਪਹਿਲਾਂ ਅੱਜ ਦੀ ਜੇ ਗੱਲ ਕਰੀਏ ਤਾਂ ਅੰਕੜੇ, ਸਵੇਰ ਤੋਂ ਥੋੜ੍ਹਾ ਜਿਹਾ ਠੰਡਾ ਕੰਮ ਚੱਲ ਰਿਹਾ ਸੀਗਾ, ਬਹੁਤ ਹੀ ਘੱਟ ਪਰਸੈਂਟੇਜ ਜਿਹੜੀ ਲੋਕਾਂ ਨੇ ਵੋਟ ਪਾਈ। ਤਾਂ ਹੁਣ ਪੰਜ ਵਜੇ ਦਾ ਅੰਕੜਾ ਜਿਹੜਾ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਸਤਵੰਜਾ ਪੁਆਇੰਟ ਸੱਤਰ ਪਰਸੈਂਟ ਜਿਹੜੀ ਲੋਕਾਂ ਨੇ ਮਤਦਾਨ ਕੀਤੀ ਹੈ ਪੰਜ ਵਜੇ ਤੱਕ। ਔਰ ਬਿਹਾਰ ਦੀ ਜੇ ਗੱਲ ਕਰੀਏ ਤਾਂ ਬਵੰਜਾ ਪੁਆਇੰਟ ਚੌਵੀ ਪਰਸੈਂਟ ਪੰਜ ਵਜੇ ਤੱਕ ਮਤਦਾਨ ਹੋਇਆ। ਹਰਿਆਣਾ ਦੀ ਗੱਲ ਕਰੀਏ ਤਾਂ ਪਚਵੰਜਾ ਪੁਆਇੰਟ ਤਰਾਨਵੇਂ ਪਰਸੈਂਟ ਹੋਇਆ ਜੀ। ਜੰਮੂ ਕਸ਼ਮੀਰ ਦੀ ਜੇ ਗੱਲ ਕੀਤੀ ਜਾਵੇ, ਇਕਵੰਜਾ ਪੁਆਇੰਟ ਪੈਂਤੀ ਪਰਸੈਂਟ ਮਤਦਾਨ ਕੀਤਾ। ਝਾਰਖੰਡ ਦੇ ਵਿੱਚ ਇਕਾਹਠ ਪੁਆਇੰਟ ਇਕਿਆਲੀ ਪਰਸੈਂਟ ਮਤਦਾਨ ਹੋਇਆ। ਦਿੱਲੀ ਦੀ ਜੇ ਗੱਲ ਕਰੀਏ ਤਾਂ ਤਰਵੰਜਾ ਪੁਆਇੰਟ ਤਿਹੱਤਰ ਪਰਸੈਂਟ ਮਤਦਾਨ ਕੀਤਾ ਗਿਆ। ਓਡੀਸ਼ਾ ਦੀ ਜੇ ਗੱਲ ਕੀਤੀ ਜਾਵੇ ਤਾਂ ਉਨਾਹਠ ਪੁਆਇੰਟ ਸੱਠ ਪਰਸੈਂਟ ਮਤਦਾਨ ਹੋ ਚੁੱਕਿਆ। ਉੱਤਰ ਪ੍ਰਦੇਸ਼ ਦੇ ਵਿੱਚ ਬਵੰਜਾ ਪੁਆਇੰਟ ਦੋ ਪਰਸੈਂਟ ਹੈ ਜੀ। ਪੱਛਮ ਬੰਗਾਲ ਦੇ ਵਿੱਚ ਸਤੱਤਰ ਪੁਆਇੰਟ ਨੜਿਨਵੇਂ ਪਰਸੈਂਟ ਹੈਗਾ। ਤਾਂ ਇਹ ਰਾਜਾਂ ਦਾ ਜ਼ਿਕਰ ਅਸੀਂ ਤੁਹਾਡੇ ਨਾਲ ਕਰ ਰਹੇ ਹਾਂ। ਹਾਲਾਂਕਿ ਦੁਪਹਿਰ ਤੱਕ ਜੇ ਗੱਲ ਕੀਤੀ ਜਾਵੇ ਥੋੜ੍ਹਾ ਜਿਹਾ ਕੰਮ ਠੰਡਾ ਸੀਗਾ, ਪਰ ਜਦੋਂ ਹੀ ਤਿੰਨ ਵਜੇ ਦਾ ਸਮਾਂ ਹੋਇਆ ਤਾਂ ਉਹ ਤੋਂ ਬਾਅਦ ਥੋੜ੍ਹਾ ਜਿਹਾ ਲੋਕਾਂ ਦਾ ਆਉਣਾ ਵੱਧ ਗਿਆ ਲੋਕੀ, ਕਿਉਂਕਿ ਗਰਮੀ ਘੱਟ ਗਈ ਸੀਗੀ। ਵੈਸੇ ਵੀ ਸਮਾਂ ਜਿਹੜਾ ਅਨਾਉਂਸ ਮੌਸਮ ਵਿਭਾਗ ਨੇ ਕੀਤਾ ਹੈ ਕਿ ਬਾਰਾਂ ਵਜੇ ਤੋਂ ਤਿੰਨ ਵਜੇ ਤੱਕ ਜਿਹੜਾ ਤੁਸੀਂ ਬਾਹਰ ਨਾ ਜਾਓ, ਤਾਂ ਇਹਦੇ ਕਹਿ ਸਕਦੇ ਹਾਂ ਕਿ ਲੋਕ ਜਿਹੜੇ ਨੇ ਤਿੰਨ ਵਜੇ ਤੋਂ ਬਾਅਦ ਆਏ ਤੇ ਉਹਨਾਂ ਨੇ ਵੋਟਾਂ ਪਾਈਆਂ ਨੇ ਕਈਆਂ ਨੇ, ਔਰ ਕਈ ਲੋਕ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਹੁੰਦੇ ਨੇ, ਤਾਂ ਕਿਤੇ ਨਾ ਕਿਤੇ ਵੀ ਅਸੀਂ ਪਰਸੈਂਟੇਜ ਇਸ ਨੂੰ ਮੰਨ ਸਕਦੇ ਹਾਂ। ਤਾਂ ਅੱਜ ਜਿਹੜੀਆਂ ਇਹ ਵੋਟਾਂ ਭੁਗਤੀਆਂ ਨੇ, ਯਾਨੀ ਕਹਿ ਸਕਦੇ ਹਾਂ ਕਿ ਸਭ ਤੋਂ ਜ਼ਿਆਦਾ ਪੱਛਮ ਬੰਗਾਲ ਦੇ ਵਿੱਚ ਇਹ VOTING ਦੀ ਪਰਸੈਂਟੇਜ ਹੋਈ ਹੈ। ਔਰ ਇਸ ਤੋਂ ਇਲਾਵਾ ਸਵੇਰ ਦੇ ਅੰਕੜੇ ਤੁਹਾਡੇ ਨਾਲ ਲਗਾਤਾਰ ਸਾਂਝੇ ਕੀਤੇ ਨੇਗੇ। ਤਾਂ ਅੱਜ ਦਾ ਇਹ ਕੁਛ ਕਹਿ ਲਓ ਕਿ ਤੁਹਾਡੇ ਨਾਲ ਇਹ ਮਤਦਾਨ ਦਾ ਡਾਟਾ ਸਾਂਝਾ ਕੀਤਾ ਹੈਗਾ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਅੰਦਰ ਜਿਹੜਾ ਹੈਗਾ ਗਰਮੀ ਦਾ ਵੀ ਡਰ ਆ, ਦੂਜੇ ਪਾਸੇ ਲੋਕਾਂ ਦਾ ਇੰਟਰਸਟ ਵੀ ਜਿਹੜਾ ਹੈ। ਸੋ ਹੁਣ ਦੇਖਣਾ ਇਹ ਬਾਕੀ ਹੈ ਕਿ ਛੇਵੇਂ ਪੜਾਅ ਦੀਆਂ ਵੋਟਾਂ ਅੱਜ ਭੁਗਤ ਚੁੱਕੀਆਂ ਨੇਗੀਆਂ, ਤਾਂ ਸੱਤਵਾਂ ਪੜਾਅ Punjab ਦੀ ਜੇ ਗੱਲ ਕਰੀਏ ਤਾਂ ਕੀ Punjab ਦੇ ਵਿੱਚ ਕੀ ਹੋਣ ਵਾਲਾ, ਔਰ ਤਿੰਨ ਦਿਨਾਂ ਬਾਅਦ ਹੀ ਰਿਜ਼ਲਟ ਆ ਜਾਣਾ। ਇੱਕ ਜੂਨ ਨੂੰ ਜੇ ਵੋਟਾਂ ਪੈਣੀਆਂ ਨੇ ਤਾਂ ਚਾਰ ਜੂਨ ਨੂੰ ਰਿਜ਼ਲਟ ਆ ਜਾਣਾ, ਤਾਂ ਸਾਰਿਆਂ ਦਾ ਕਲੀਅਰ ਹੋ ਜਾਣਾ ਕਿ ਕੌਣ ਕਿਹਨੇ ਜਿੱਤਣਾ ਹੈਗਾ ਤੇ ਕੌਣ ਲੋਕ ਕਿਹਨੂੰ ਜ਼ਿਆਦਾ ਜਿਹੜਾ ਪਸੰਦ ਕਰਦੇ ਨੇ। ਤਾਂ ਦੱਸ ਦਈਏ ਕਿ ਛੇਵੇਂ ਪੜਾਅ ਦੇ ਵਿੱਚ ਜਿਹੜੇ ਮੇਨ ਚਰਚਾ ਦੇ ਵਿੱਚ ਜਿਹੜੇ ਚਿਹਰੇ ਸੀਗੇ ਜਿਨ੍ਹਾਂ ਨੇ ਦਾਅ ਖੇਡਿਆ, ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਕਰਨਾਲ ਦੀ ਸੰਸਦੀ ਸੀਟ ਤੋਂ ਔਰ ਜੰਮੂ ਕਸ਼ਮੀਰ ਦੀ ਸਾਬਕਾ ਮੁੱਖ ਮੰਤਰੀ ਮਹਿਬੂਬਾ ਮੁਫਤੀ ਅਨੰਤਨਾਗ ਰਜੌਰੀ ਤੋਂ, ਕੇਂਦਰੀ ਮੰਤਰੀ ਧਰਮਿੰਦਰ ਪ੍ਰਧਾਨ ਓਡੀਸ਼ਾ ਦੇ ਸੰਬਲਪੁਰ ਤੋਂ ਔਰ ਕੇਂਦਰੀ ਮੰਤਰੀ ਰਾਵ ਇੰਦਰਜੀਤ ਅਤੇ ਨੇਤਾ ਅਭਿਨੇਤਾ ਰਾਜ ਬੱਬਰ ਗੁਰੂਗ੍ਰਾਮ ਤੋਂ, ਕੇਂਦਰੀ ਮੰਤਰੀ ਕ੍ਰਿਸ਼ਨਪਾਲ ਗੁੱਜਰ ਫਰੀਦਾਬਾਦ ਤੋਂ ਨੇ, ਸਾਬਕਾ ਕੇਂਦਰੀ ਮੰਤਰੀ ਮੇਨਕਾ ਗਾਂਧੀ ਸੁਲਤਾਨਪੁਰ, ਮਨੋਜ ਤਿਵਾੜੀ ਅਤੇ ਕਨ੍ਹਈਆ ਕੁਮਾਰ ਉੱਤਰ ਪ੍ਰਦੇਸ਼ ਦਿੱਲੀ ਤੋਂ ਔਰ ਨਵੀਨ ਜਿੰਦਲ ਕੁਰੂਕਸ਼ੇਤਰ ਤੋਂ। ਜਿਹੜਾ ਇਹ ਉਮੀਦਵਾਰਾਂ ਨੇ ਆਪਣੇ ਤੇ ਦਾਅ ਖੇਡਿਆ। ਅਨੰਤਨਾਗ ਰਜੌਰੀ ਸੰਸਦੀ ਹਲਕੇ ਚੋਂ ਵੀ ਉਮੀਦਵਾਰ ਆਪਣੀ ਕਿਸਮਤ ਅਜ਼ਮਾ ਰਹੇ ਨੇ ਔਰ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਉਮੀਦਵਾਰ ਨੇ ਜਿਹੜੇ ਉਹ ਵੱਡੀ ਗਿਣਤੀ ਦੇ ਵਿੱਚ ਇਸ ਵਾਰ ਕੰਪੀਟੀਸ਼ਨ ਕਰ ਰਹੇ ਨੇ ਔਰ ਕੋਸ਼ਿਸ਼ ਕਰ ਰਹੇ ਨੇ ਕਿ ਸਾਨੂੰ ਜਿਹੜਾ ਵੱਧ ਤੋਂ ਵੱਧ ਬਹੁਮਤ ਮਿਲੇ ਔਰ ਸਾਡੀ ਸਰਕਾਰ ਜਿਹੜੀ ਹੈ ਉਹ ਜਲਦੀ ਜਿਹੜਾ ਪੂਰੇ ਭਾਰਤ ਦੇ ਵਿੱਚ ਆਵੇ, ਲੋਕ ਸਾਨੂੰ ਪਸੰਦ ਕਰਨ, ਅਸੀਂ ਇੱਥੇ ਆ ਕੇ ਕੰਮ ਕਰੀਏ। ਤਾਂ ਹੁਣ ਦੇਖਣਾ ਬਾਕੀ ਹੈ ਜੀ, ਆਖਰੀ ਪੜਾਅ ਰਹਿ ਚੁੱਕਿਆ, ਤਾਂ ਚਾਰ ਤਰੀਕ ਨੂੰ ਕੀ ਰਿਜ਼ਲਟ ਨਿਕਲ ਕੇ ਸਾਹਮਣੇ ਆਉਂਦਾ, ਲੋਕਾਂ ਨੇ ਕਿਸ ਨੂੰ ਆਪਣਾ ਮਤ ਦਾ ਦਾਨ ਕੀਤਾ ਔਰ ਲੋਕ ਕਿਸ ਤੇ ਜ਼ਿਆਦਾ ਭਰੋਸਾ ਕਰਦੇ ਨੇ।